17 ਅਪ੍ਰੈਲ 2023 ਨੂੰ ਕੈਨੇਡਾ ਦੇ ਇਤਿਹਾਸ ਦੇ ਵਿੱਚ ਗੋਲਡ ਹਾਈਸਟ, ਯਾਨੀ ਕਿ ਸਭ ਤੋਂ ਵੱਡੀ ਸੋਨੇ ਦੀ ਚੋਰੀ ਹੁੰਦੀ ਹੈ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਤੋਂ ਏਅਰ ਕੈਨੇਡਾ ਦੀ ਕਾਰਗੋ ਫਲਾਈਟ ਦੇ ਵਿੱਚੋਂ ਚੋਰੀ ਹੋਇਆ ਸੋਨਾ, ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਲਗਭਗ 1 ਸਾਲ ਬਾਅਦ ਬਰਾਮਦ ਕਰ ਲਿਆ ਗਿਆ ਹੈ। ਕੈਨੇਡਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਸੋਨੇ ਦੀ ਇਸ ਚੋਰੀ ਦੇ ਵਿੱਚ ਕੁੱਲ 9 ਲੋਕਾਂ ਦੇ ਉੱਤੇ ਦੋਸ਼ ਆਇਦ ਕੀਤੇ ਗਏ ਨੇ ਤੇ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਇਹਨਾਂ ਦੇ ਵਿੱਚੋਂ 8 ਸਾਊਥ ਏਸ਼ੀਅਨ ਮੂਲ ਦੇ ਹਨ। ਕੀ ਹੈ ਪੂਰਾ ਮਾਮਲਾ, ਕਿਸ ਤਰੀਕੇ ਨਾਲ ਇਹਨਾਂ ਨੇ ਇਸ ਲੁੱਟ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਕਿੰਨਾ ਕਿੰਨਾ ਦੇ ਨਾਮ ਇਸ ਮਾਮਲੇ ਵਿੱਚ ਦਰਜ ਕੀਤੇ ਗਏ ਨੇ, ਦੇਖੋ ਇਹ ਰਿਪੋਰਟ। ਟੋਰਾਂਟੋ ਦੇ ਪੀਅਰਸਨ ਏਅਰਪੋਰਟ ਉੱਤੇ ਪਿਛਲੇ ਸਾਲ $22.5 ਮਿਲੀਅਨ ਦੇ ਸੋਨੇ ਦੀ ਚੋਰੀ ਦੇ ਮਾਮਲੇ ਵਿੱਚ ਪੀਲ ਰੀਜਨਲ ਪੁਲਿਸ ਨੇ ਕਈ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। 17 ਅਪ੍ਰੈਲ 2023 ਨੂੰ ਏਅਰ ਕੈਨੇਡਾ ਦੇ ਕਾਰਗੋ ਕੰਪਾਊਂਡ ਚੋਂ $20 ਮਿਲੀਅਨ ਦੀਆਂ ਪਿਓਰ ਗੋਲਡ ਦੀਆਂ 6600 ਬ੍ਰਿਕਸ ਅਤੇ $2.5 ਮਿਲੀਅਨ ਦੀ ਵਿਦੇਸ਼ੀ ਕਰੰਸੀ ਚੋਰੀ ਹੋ ਗਈ ਸੀ। ਇਹ ਸਮਾਨ ਜ਼ਿਊਰਿਕ ਤੋਂ ਇੱਕ ਫਲਾਈਟ ਦੇ ਵਿੱਚ ਟੋਰਾਂਟੋ ਪਹੁੰਚਿਆ ਸੀ। ਬੁੱਧਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਦੌਰਾਨ ਪੀਲ ਰੀਜਨਲ ਪੁਲਿਸ ਨੇ ਕਿਹਾ ਕਿ ਅਮਰੀਕਾ ਦੇ ਐਲਕੋਹਲ, ਟੋਬਾਕੋ ਅਤੇ ਫਾਇਰ ਆਰਮਸ ਬਿਊਰੋ ਉਹਨਾਂ ਦੇ ਨਾਲ ਸਾਂਝੀ ਟਾਸਕ ਫੋਰਸ ਦੀ ਜਾਂਚ ਵਿੱਚ ਇਸ ਚੋਰੀ ਵਿੱਚ ਸ਼ਾਮਿਲ ਵਿਅਕਤੀਆਂ ਦੁਆਰਾ ਕੈਨੇਡਾ ਵਿੱਚ ਇੰਪੋਰਟ ਕਰਨ ਦੇ ਇਰਾਦੇ ਨਾਲ ਲਿਆਏ ਜਾਣ ਵਾਲੇ ਹਥਿਆਰਾਂ ਦੀ ਵੱਡੀ ਖੇਪ ਵੀ ਬਰਾਮਦ ਹੋਈ ਹੈ। ਦੱਸ ਦਈਏ ਕਿ ਇਸ ਦੌਰਾਨ ਪੁਲਿਸ ਨੂੰ ਕਾਫੀ ਗਨਜ਼ ਵੀ ਬਰਾਮਦ ਹੋਈਆਂ ਨੇ। ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਉਹਨਾਂ ਦੀ ਪਹਿਚਾਣ ਵੀ ਜਾਰੀ ਕਰ ਦਿੱਤੀ ਗਈ ਹੈ। ਇਹਨਾਂ ਵਿੱਚ ਬਰੈਂਪਟਨ ਦਾ 35 ਸਾਲਾ ਪ੍ਰਸਾਦ ਪਰਮਾਲਿੰਗਮ, ਬਰੈਂਪਟਨ ਦਾ ਹੀ 31 ਸਾਲਾ ਸਿਮਰਨਪ੍ਰੀਤ ਪਨੇਸਰ, ਟੋਰਾਂਟੋ ਦੇ 37 ਸਾਲਾ ਅਲੀ ਰਜ਼ਾ, ਜਾਰਜ ਟਾਊਨ ਦੇ 43 ਸਾਲਾ ਅਮਾਤ ਚੌਧਰੀ, ਓਕਵਿਲ ਦੇ 40 ਸਾਲਾ ਅਮਿਤ ਚਲੋਟਾ, ਬਰੈਂਪਟਨ ਦੇ 54 ਸਾਲਾ ਪਰਮਪਾਲ ਸਿੱਧੂ, ਮਿਸੀਸਾਗਾ ਦੇ 42 ਸਾਲਾ ਅਰਸਲਨ ਚੌਧਰੀ, ਬਰੈਂਪਟਨ ਦੇ 25 ਸਾਲਾ ਦੁਰਾਂਤੇ ਕਿੰਗ ਮੈਕਲੀਨ ਅਤੇ ਬਰੈਂਪਟਨ ਦੇ ਹੀ 36 ਸਾਲਾ ਅਰਚਿਤ ਗਰੋਵਰ ਵਜੋਂ ਇਹਨਾਂ ਦੀ ਪਹਿਚਾਣ ਜਾਰੀ ਕੀਤੀ ਗਈ ਹੈ। ਇਸ ਦੌਰਾਨ ਕੁੱਲ 65 ਫਾਇਰ ਆਰਮਸ ਵੀ ਸੀਜ਼ ਕੀਤੇ ਗਏ ਨੇ। ਡਿਟੈਕਟਿਵ ਸਾਰਜੈਂਟ ਮਾਈਕ ਮੈਵਿਟੀ ਨੇ ਕਿਹਾ ਕਿ ਇਹ ਘਟਨਾ ਕੈਨੇਡੀਅਨ ਇਤਿਹਾਸ ਵਿੱਚ ਸੋਨੇ ਦੀ ਸਭ ਤੋਂ ਵੱਡੀ ਚੋਰੀ ਹੋਈ ਸੀ, ਜਿਸ ਵਿੱਚ ਕਥਿਤ ਤੌਰ ਤੇ ਏਅਰ ਕੈਨੇਡਾ ਦੇ ਦੋ ਮੁਲਾਜ਼ਮ ਵੀ ਸ਼ਾਮਿਲ ਸੀ। ਇਹਨਾਂ ਮੁਲਾਜ਼ਮਾਂ ਦੇ ਵਿੱਚੋਂ ਇੱਕ ਮੁਲਾਜ਼ਮ ਪਰਮਪਾਲ ਸਿੱਧੂ, ਉਮਰ 34 ਸਾਲ, ਬਰੈਂਪਟਨ ਦੇ ਕਾਰਗੋ ਵੇਅਰਹਾਊਸ ਦੇ ਵਿੱਚ ਕੰਮ ਕਰਦਾ ਸੀ। ਇਸ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਦੂਸਰੇ ਸ਼ੱਕੀ 31 ਸਾਲਾ ਸਿਮਰਨਪ੍ਰੀਤ ਪਨੇਸਰ, ਉਸਨੇ ਚੋਰੀ ਤੋਂ ਬਾਅਦ ਏਅਰ ਕੈਨੇਡਾ ਦੀ ਨੌਕਰੀ ਛੱਡ ਦਿੱਤੀ ਸੀ। 31 ਸਾਲ ਦੇ ਬਰੈਂਪਟਨ ਦੇ ਰਹਿਣ ਵਾਲੇ ਇਸ ਸ਼ੱਕੀ ਦੇ ਖਿਲਾਫ ਗ੍ਰਿਫਤਾਰੀ ਵਾਰੰਟ ਜਾਰੀ ਕੀਤਾ ਜਾ ਚੁੱਕਿਆ ਹੈ। 5 ਟਨ ਵਾਲਾ ਡਿਲੀਵਰੀ ਟਰੱਕ ਚਲਾ ਰਿਹਾ ਇੱਕ ਆਦਮੀ ਕੰਪਾਊਂਡ ਤੱਕ ਪਹੁੰਚਿਆ ਅਤੇ ਇੱਕ ਜਾਇਜ਼ ਏਅਰਵੇ ਬਿੱਲ ਪੇਸ਼ ਕਰਕੇ ਗੋਦਾਮ ਦੇ ਵਿੱਚ ਦਾਖਲ ਹੋਇਆ। ਅਸਲ ਦੇ ਵਿੱਚ ਇਹ ਇੱਕ ਨਕਲੀ ਬਿੱਲ ਸੀ। ਫਿਰ ਸੋਨਾ ਅਤੇ ਕੈਸ਼ ਟਰੱਕ ਉੱਤੇ ਲੱਦ ਦਿੱਤਾ ਗਿਆ ਅਤੇ ਡਰਾਈਵਰ ਕਾਰਗੋ ਕੰਪਾਊਂਡ ਤੋਂ ਬਾਹਰ ਨਿਕਲ ਗਿਆ। ਸਿਕਿਉਰਿਟੀ ਵੀਡੀਓ ਅਤੇ ਹੋਰ ਸੋਰਸਿਸ ਦੇ ਰਾਹੀਂ ਪੁਲਿਸ ਨੇ ਡਰਾਈਵਰ ਦੇ ਰੂਟ ਦਾ ਪਤਾ ਲਗਾਇਆ, ਪਰ ਮਿਲਟਨ ਤੋਂ ਬਾਅਦ ਉਸ ਦਾ ਅੱਗੇ ਸੁਰਾਗ ਨਹੀਂ ਮਿਲਿਆ। ਮੈਵਿਟੀ ਦੇ ਅਨੁਸਾਰ ਪੁਲਿਸ ਨੇ ਬਾਅਦ ਵਿੱਚ ਡਰਾਈਵਰ ਦੀ ਪਹਿਚਾਣ 25 ਸਾਲ ਦੇ ਡੁਰੈਂਟੇ ਕਿੰਗ ਮੈਕਲਿਨ ਦੇ ਵਜੋਂ ਕੀਤੀ ਹੈ, ਜਿਸ ਨੂੰ ਕਿ ਅਮਰੀਕਾ ਦੇ ਵਿੱਚ ਹਿਰਾਸਤ ਵਿੱਚ ਲਿਆ ਗਿਆ। ਉਸ ਨੂੰ ਪੈਂਸਿਲਵੇਨੀਆ ਵਿੱਚ ਟ੍ਰੈਫਿਕ ਸਟਾਪ ਦੌਰਾਨ ਰੋਕਿਆ ਗਿਆ ਸੀ। ਪੁਲਿਸ ਨੂੰ ਉਸ ਦੀ ਕਿਰਾਏ ਦੀ ਕਾਰ ਵਿੱਚ 65 ਹਥਿਆਰ ਵੀ ਮਿਲੇ, ਜਿਸ ਵਿੱਚ ਦੋ ਆਟੋਮੈਟਿਕ ਅਤੇ ਪੰਜ ਦੇਸੀ ਹਥਿਆਰ ਸ਼ਾਮਿਲ ਸਨ।
ਪੁਲਿਸ ਦਾ ਇਲਜ਼ਾਮ ਹੈ ਕਿ ਸੋਨੇ ਦੀ ਚੋਰੀ ਕਰਨ ਵਾਲੇ ਸ਼ੱਕੀ ਹਥਿਆਰਾਂ ਦੀ ਤਸਕਰੀ ਵਿੱਚ ਵੀ ਸ਼ਾਮਲ ਸਨ। ਮੈਵਿਟੀ ਨੇ ਕਿਹਾ ਕਿ ਪਿਛਲੇ ਸਾਲ ਦੌਰਾਨ ਟਾਸਕ ਫੋਰਸ ਨੇ ਚੋਰੀ ਦੀ ਜਾਂਚ ਨਾਲ ਸੰਬੰਧਿਤ 37 ਛਾਪੇ ਮਾਰੇ ਸੀ। ਉਹਨਾਂ ਨੇ 4,30,000 ਦੀ ਕੈਸ਼, ਲਗਭਗ $89,000 ਦੇ ਮੁੱਲ ਦੇ 6 ਪਿਓਰ ਗੋਲਡ ਦੇ ਬ੍ਰੇਸਲੇਟ ਅਤੇ ਨਾਲ ਹੀ ਇਹਨਾਂ ਧਾਤਾਂ ਨੂੰ ਪਿਘਲਾਉਣ ਵਾਲੇ ਕੁਝ ਸਮਾਨ ਵੀ ਬਰਾਮਦ ਕੀਤੇ ਨੇ। red FM ਲਈ ਬਰੈਂਪਟਨ ਤੋਂ ਸ਼ਹਿਜ਼ਾਦ ਸਿੰਘ ਦੇ ਨਾਲ ਤਰਨਜੀਤ ਕੌਰ ਘੁੰਮਣ ਦੀ ਰਿਪੋਰਟ।